ਕਿਤੇ ਆਮ ਹੋ ਜੇ ਨਾ, ਸਾਰੇ ਮੁੰਡੇ ਬਚ ਜਾਣਗੇ। ਨਾਲੇ ਬੇਬੇ ਹੋਰੀਆਂ ਵੀ ਖੁਸ਼ ਹੁੰਦੀਆਂ ਨੇ ਜਦੋਂ ਮਾੜੀ ਜਿਹੀ ਦੇ ਦਿੰਦੇ ਆ। ਬੇਬੇ ਜੱਫੀ ਪਾ ਕੇ ਮਿਲਦੀ ਐ। ਜਦੋਂ ਬੰਦਾ ਗਲਤ ਸੰਗਤ 'ਚ ਰਲਿਆ ਹੋਵੇ, ਫਿਰ ਬੇਬੇ ਬਾਪੂ ਰੀਆਂ ਵੀਡੀਓ ਕਾਲ ਵੀ ਕਰਦੇ ਨੇ ਵੀ ਪੁੱਤ ਕਿੱਥੇ ਆ। ਇਹ ਮੇਰੀ ਬੇਨਤੀ ਆ ਵੀ ਜਿਹੜੀਆਂ ਗੱਲਾਂ ਸਾਡੇ ਬਾਬਾ ਜੀ ਕਰਦੇ ਹੁੰਦੇ ਨੇ ਨਾ, ਉਹ ਸਰਕਾਰਾਂ ਨੂੰ ਵੀ ਮੇਰੀ ਬੇਨਤੀ ਆ ਵੀ ਜੇ ਮੰਨ ਲਓ ਨਾ, ਜਿਹੜੀ ਸਰਕਾਰ ਨੇ ਉਹ ਗੱਲ ਮੰਨ ਲਈ, ਉਹ ਸਰਕਾਰ ਫਿਰ ਜਾਂਦੀ ਨਹੀਂ, ਸਦਾ ਬਹਾਰੀ ਰਹੂ।
ਤਾੜੀਆਂ ਮਾਰ ਲਓ, ਕਿਆ ਬਾਤ ਹੈ! ਸ਼ੌਂਕੀ ਨੇ ਵੀ ਗੱਲ ਜਿਹੜੀ ਟਿਕਾਣੇ ਲਾ ਦਿੱਤੀ ਹੈ। ਸਾਡੇ ਬਾਬਾ ਜੀ ਵੀ ਜਿਹੜੀਆਂ ਗੱਲਾਂ ਟਿਕਾਣੇ ਲਾਉਂਦੇ ਆ।
ਬਾਬਾ ਜੀ ਗੱਲਾਂ ਟਿਕਾਣੇ ਲਾਉਂਦੇ ਨੇ। ਬਾਬਾ ਜੀ ਕਹਿੰਦੇ ਮਹਿੰਗੀਆਂ ਮਹਿੰਗੀਆਂ ਘੋੜੀਆਂ ਰੱਖਦੇ ਨੇ, ਨਵੇਂ ਨਵੇਂ ਮੁੰਡਿਆਂ ਦੇ ਮੋਢੇ ਤੇ ਹੱਥ ਧਰ ਕੇ ਰੱਖਦੇ ਨੇ ਕਿ ਘੋੜੀਆਂ ਦਾ ਸ਼ੌਂਕੀ ਗੱਡੀਆਂ ਤੇ ਚੜ੍ਹੇ ਨਾ, ਪਰ ਚੜ੍ਹਿਆ ਏ ਕੱਲੀ ਕੱਲੀ ਅੱਖ ਤੇ ਪਿਆ। ਕਹਿੰਦੇ 60 ਲੱਖ ਲਾਤਾ ਦਿਨਾਂ ਦੀ ਵਛੇਰੀ ਤੇ, ਸਾਲ ਨੂੰ ਕਰੋੜ ਪੱਕਾ ਵੱਟ ਤੇ ਪਿਆ।
ਜੀ। ਸਭ ਤੋਂ ਪਹਿਲਾਂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਸ਼ੇਰਾਂ ਦੇ ਮੈਦਾਨ ਦੇ ਵਿੱਚ ਆਪਾਂ ਇਕੱਠੇ ਹੋਏ ਆਂ। ਮਹਾਰਾਜ ਇੱਕ ਆਖਦੇ ਆ, ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ, ਕਬਹੂੰ ਨਾ ਛਾਡੈ ਖੇਤ। ਦੇ ਮਹਾਂਵਾਕਾਂ ਅਨੁਸਾਰ ਆਪਾਂ ਅੱਜ ਬੱਬਰ ਸ਼ੇਰਾਂ ਦੇ ਮੈਦਾਨ ਦੇ ਵਿੱਚ ਇਕੱਤਰ ਹੋਏ ਆਂ। ਮੈਂ ਮੀਰੀ ਪੀਰੀ ਸਪੋਰਟਸ ਕਲੱਬ ਦੇ ਪ੍ਰਧਾਨ ਧਰਮ ਸਿੰਘ ਜੀ, ਸਾਬਕਾ ਸਰਪੰਚ ਅਤੇ ਕਾਕਾ ਤਗੜੀ ਜੀ, ਗੁਰਪਿਆਰ ਮੇਰਾ ਵੀਰ, ਗੁਰਜੀਤ ਮੇਰਾ ਵੀਰ ਤੇ ਹੋਰ ਕਲੱਬ ਦੇ ਸਾਰੇ ਮੈਂਬਰਾਂ ਨੂੰ ਮੈਂ ਵਧਾਈ ਦਿੰਨਾ ਤੇ ਸਾਰੇ ਨਗਰ ਨਿਵਾਸੀਆਂ ਨੂੰ ਫਤਿਹ ਬੁਲਾਉਣਾ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੀਆਂ ਸੰਗਤਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਮੇਰੇ ਭਰਾ ਦਵਿੰਦਰ ਨਿਰਮਾਣ, ਜੋ ਕਿ ਇਸੇ ਨਗਰ ਤੋਂ ਨੇ, ਮੇਰੀ ਮਾਸੀ ਦੇ ਬੇਟੇ ਨੇ, ਅੱਜ ਉਸ ਵੀਰ ਦੇ ਸਦਕਾ ਤੁਹਾਡੇ ਸਾਰੇ ਭਰਾਵਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਜਿੰਨੇ ਸਾਡੇ ਪਤਵੰਤੇ ਸੱਜਣ ਆਏ ਐ, ਅੱਤ ਜੱਟ ਸੋਹੀ ਮੇਰਾ ਵੀਰ ਪਹੁੰਚਿਆ ਹੋਇਆ ਹੈ, ਤੇ ਹੋਰ ਵੀ ਜਿੰਨੇ ਮੇਰੇ ਭਰਾ ਆਏ ਐ, ਜੇ ਅਸੀਂ ਇਕੱਲੇ ਇਕੱਲੇ ਦਾ ਨਾਂ ਲੈਣ ਲੱਗ ਗਏ, ਫਿਰ ਸਮਾਂ ਬਹੁਤ ਲੱਗ ਜੂਗਾ। ਸੋ ਸਾਰਿਆਂ ਦਾ ਹੀ ਧੰਨਵਾਦ, ਕਮੈਂਟਰੀ ਵਾਲੇ ਵੀਰਾਂ ਦਾ ਵੀ ਧੰਨਵਾਦ, ਵਾਲੇ ਵੀ ਸਿਰੇ ਅੱਜ। ਸੋ ਜਿੰਨੇ ਵੀਰ ਬਾਹਰ ਖੜੇ ਆ। ਇੱਕ ਮਿੰਟ ਇੱਧਰ ਨੂੰ ਆਇਓ, ਮਾੜਾ ਜਿਹਾ ਦੇਖੀਏ ਤਾਂ ਸਹੀ, ਲੋਕ ਦੇਖਦੇ ਵੀ ਆ। ਬਾਈ, ਜਿੰਨੇ ਬਾਹਰ ਖੜੇ ਆ, ਇੱਕ ਵਾਰ ਹੱਥ ਖੜਾ ਕਰਕੇ ਦੱਸੋ, ਪੰਜਾਬ ਬਚਾਉਣਾ ਹੈ? ਚਾਹੁੰਦੇ ਹੋ ਪੰਜਾਬ ਬਚਾਉਣਾ ਹੈ? ਚਾਹੁੰਦੇ ਹੋ? ਡੋਡਿਆਂ ਦੀ ਖੇਤੀ ਕਰਵਾਏ ਬਿਨਾਂ ਪੰਜਾਬ ਨਹੀਂ ਬਚਦਾ, ਚਾਹੇ ਜ਼ੋਰ ਲਾ ਲਿਓ। ਪਤਾ ਕੀ ਗੱਲ ਹੈ? ਜੇ ਤੁਸੀਂ ਪੰਜਾਬ ਦਾ ਪਾਣੀ ਬਚਾਉਣਾ ਹੈ, ਪੰਜਾਬ ਦੀ ਜਵਾਨੀ ਬਚਾਉਣੀ ਹੈ, ਪੰਜਾਬ ਦੀ ਕਿਰਸਾਨੀ ਬਚਾਉਣੀ ਹੈ, ਉਹਦਾ ਇੱਕੋ ਹੱਲ ਹੈ, ਡੋਡਿਆਂ ਦੀ ਖੇਤੀ। ਉਹਦਾ ਕਾਰਨ ਹੈ, ਮੈਂ ਕੋਈ ਇਹ ਨਹੀਂ ਵੀ ਕਾਰਡ ਲਾ ਕੇ ਬੋਲਤਾ, ਮੈਂ ਪੂਰਾ ਐਨ ਗੱਲ ਦੀ ਗਹਿਰਾਈ ਤੱਕ ਜਾਣਾ ਹੁੰਦਾ। ਅੱਜ 2 ਕਿੱਲੇ ਵਾਲੇ ਕਿਸਾਨ ਦੀ ਆਮਦਨ ਕਿੰਨੀ ਹੈ? ਉਹਦਾ ਸਾਰਾ ਖਰਚਾ ਕੱਢ ਕੇ ਉਹਨੂੰ 1.5 ਲੱਖ ਰੁਪਇਆ 2 ਕਿੱਲਿਆਂ ਚੋਂ ਨਹੀਂ ਬਚਦਾ। ਜੇ ਸਾਨੂੰ ਸਰਕਾਰ ਸਿਰਫ 1 ਕਿੱਲਾ ਲਾਉਣ ਦੀ ਆਗਿਆ ਦੇ ਦੇ, ਅਸੀਂ 1 ਕਿੱਲੇ ਚੋਂ 4 ਲੱਖ ਬਚਾਵਾਂਗੇ, 4 ਲੱਖ ਕਿਸਾਨ ਨੂੰ। ਇੱਕੋ ਫਸਲ ਹੈ ਡੋਡਿਆਂ ਦੀ, ਜਿਹਦੀਆਂ ਚਾਰ ਫਸਲਾਂ ਵਿਕਦੀਆਂ। ਪਹਿਲੀ ਅਫੀਮ ਵਿਕਦੀ ਹੈ, ਦੂਸਰੀ ਉਹਦੇ ਵਿੱਚੋਂ ਨਿਕਲੀ ਹੋਈ ਖਸਖਸ ਵਿਕਦੀ ਹੈ, ਤੀਸਰੀ ਬਿਨਾਂ ਉਹ ਜਿਹੜਾ ਡੋਡਾ ਆਪਾਂ ਕਹਿੰਦੇ ਆ, ਡੋਡੇ ਵਿਕਦੇ ਆ। ਉਦੋਂ ਬਾਅਦ ਜਿਹੜੇ ਡੱਕੇ ਜਿਹੇ ਰਹਿ ਗਏ, ਉਹ ਵੀ ਰਗੜ ਕੇ 200 ਰੁਪਏ ਕਿਲੋ ਵਿਕਦੇ ਨੇ। ਸੋ ਇਸ ਕਰਕੇ ਜੇ ਪੰਜਾਬ ਦੀ ਕਿਸਾਨੀ ਬਚਾਉਣੀ ਹੈ, ਪੰਜਾਬ ਦੀ ਨਸ਼ੇ ਨਾਲ ਜਿਹੜੀ ਜਮੀ ਢੱਡੋ ਚੁਗੀ ਪਈ ਹੈ, ਜੇ ਨੌਜਵਾਨਾਂ ਨੂੰ ਬਚਾਉਣਾ ਹੈ, ਤਾਂ ਨੌਜਵਾਨਾਂ ਨੂੰ ਵੀ ਮੈਂ ਬੇਨਤੀ ਕਰਨੀ ਚਾਹੁੰਦਾ, ਵੀਰੋ, ਸਾਰੇ ਨਸ਼ੇ ਛੱਡ ਦਿਓ, ਹੱਥ ਬੰਨ੍ਹ ਕੇ ਤੁਹਾਨੂੰ ਬੇਨਤੀ, ਸਾਰੇ ਨਸ਼ੇ ਛੱਡ ਦਿਓ। ਜੇ ਨਹੀਂ ਸਰਦਾ ਤਾਂ ਦੋ ਚਮਚੇ ਡੋਡਿਆਂ ਦੇ ਖਾ ਲਿਆ ਕਰੋ, ਐਨੀ ਤੁਹਾਨੂੰ ਖੁੱਲ੍ਹ ਹੈ ਬਸ। ਐਦੂੰ ਬਾਅਦ ਚ ਅੱਗੇ ਖੂਹ ਹੈ, ਨਰਕ ਹੈ, ਨਰਕ 'ਚ ਗਿਰੋਗੇ। ਹੋਰ ਕੋਈ ਵੀ ਨਸ਼ਾ, ਇੱਥੋਂ ਤੱਕ ਫੀਮ ਵੀ ਨਾ ਖਾਇਓ, ਫੀਮ ਵੀ ਹੁਣ ਰਲਾਵਟ ਵਾਲੀ ਆਉਂਦੀ ਹੈ, ਕੈਮੀਕਲ ਵਾਲੀ ਆਉਂਦੀ ਹੈ। ਵਧੀਆ ਬਦਾਮ ਪੀਓ ਰਗੜ ਕੇ, ਮਿਹਨਤ ਕਰੋ, ਦੋ ਕਾਰਡ ਡੋਡਿਆਂ ਦੇ ਲਾਓ, ਸੁੱਕਾ ਸਮਾਨ ਖਾਓ ਤੇ ਗੁਰਦੁਆਰੇ ਜਾਓ, ਭਾਂਡੇ ਮਾਂਜੋ, ਪਾਠ ਕਰੋ, ਨਿਤਨੇਮ ਕਰੋ, ਬਾਣੀ ਪੜ੍ਹੋ, ਹੈਂ, ਹੋਰ ਆਪਣੇ ਮਾਂ ਪਿਓ ਦੀ ਸੇਵਾ ਕਰੋ। ਐਵੇਂ ਬੋਤਲ ਨਾਲ ਰੱਜ ਕੇ ਘਰੇ ਲੜਦੇ ਫਿਰਦੇ ਹੋ, ਕੀ ਫਾਇਦਾ? ਉਹ ਗੱਲ ਦਾ ਕੋਈ ਸਵਾਦ ਨਹੀਂ ਆਉਂਦਾ। ਤੁਹਾਨੂੰ ਸਾਰਿਆਂ ਨੂੰ ਪਤਾ ਵੀ ਮੈਂ ਕਹਿਣਾ ਕੀ ਚਾਹੁੰਦਾ, ਪਰ ਕਬੱਡੀ ਵਾਲੇ ਮੇਰੇ ਵੀਰ ਕਿਉਂਕਿ ਭਖੇ ਬੈਠੇ ਆ, ਰੇਡ ਮੇਰੇ ਕਿੰਨੇ ਨੂੰ ਨਾ ਪਾ ਦੇ ਕੋਈ, ਇਸ ਕਰਕੇ ਇਹਨਾਂ ਦਾ ਮੈਚ ਆਪਾਂ ਸ਼ੁਰੂ ਕਰਵਾ ਦਈਏ। ਦਵਿੰਦਰ ਨਿਰਮਾਣ, ਤੇਰਾ ਮੇਲਾ ਸਫਲ ਹੋ ਗਿਆ। ਪਹਾੜਪੁਰ ਵਾਲਿਓ, ਇੱਕ ਵਾਰ ਆਪਣੇ ਲਈ ਤਾੜੀਆਂ ਲਾ ਦਿਓ ਜ਼ੋਰ। ਤੁਹਾਡਾ ਮੇਲਾ ਸਫਲ ਹੋ ਗਿਆ, ਤੁਹਾਡੀ ਜਿੱਤ ਹੈ। ਤੇ ਜਿਹੜੀ ਜਵਾਨੀ ਆਈ ਹੈ, ਉਹ ਇੱਕੋ ਮੈਸੇਜ ਲੈ ਕੇ ਆਵੇ, ਲੈ ਕੇ ਜਾਵੇ ਵੀ ਅਸੀਂ ਆਪਣਾ ਸਰੀਰ ਇਹਨਾਂ ਕਬੱਡੀ ਖਿਡਾਰੀਆਂ ਵਰਗਾ ਬਣਾਉਣਾ ਹੈ। ਅਸੀਂ ਕਿਸੇ ਤੇ ਨਸ਼ੇ ਤੇ ਨਹੀਂ ਲੱਗਣਾ। ਬਾਕੀ ਜਿਹੜੇ ਨੌਜਵਾਨ ਗੋਲੀਆਂ, ਸਮੈਕ, ਚਿੱਟਾ, ਟੀਕੇ, ਸ਼ੀਸ਼ੀਆਂ, ਇੱਕ ਬੰਦਾ ਮੈਨੂੰ ਮਿਲਿਆ ਕੱਲ, ਮੈਨੂੰ ਫੋਨ ਆਇਆ ਇੱਕ ਇੰਗਲੈਂਡ ਤੋਂ ਬੰਦੇ ਦਾ। ਇੱਕ ਗੋਲੀ ਆ ਜਿਹੜੀ ਰਾਤ ਨੂੰ ਨੀਂਦ ਦੀ ਵੀ ਗੋਲੀ ਆ, ਐਲਪ੍ਰੈਕਸ ਕੋਈ ਗੋਲੀ ਹੁੰਦੀ ਆ, 1000 ਗੋਲੀ ਇੱਕ ਰਾਤ ਨੂੰ ਖਾਂਦਾ ਸੀ ਬੰਦਾ, 1000। ਆਹ ਹਾਲ ਹੈ। ਆ ਇੱਕ ਬੜਾ ਪ੍ਰੈਗਾ ਜਿਹਾ ਚੱਲਿਆ, 15-15 ਕੈਪਸੂਲ ਮਾਂ ਦੇ ਪੁੱਤ ਇਹਦੇ ਖਾਈ ਜਾਂਦੇ। ਉਹ ਕਿਉਂ ਮਰਨਾ ਤੁਸੀਂ? ਇਹ ਦਵਾਈ ਬਣੀ ਆ ਮਰੀਜ਼ ਖਾਤਰ, ਤੁਸੀਂ ਨਸ਼ੇ ਨੂੰ ਬਣਾ ਲਈ। ਇਹ ਮਰੀਜ਼ ਦਾ ਇਲਾਜ ਲਈ ਬਣੀ ਆ, ਨਸ਼ੇ ਲਈ ਨਹੀਂ ਬਣੀ। ਕੋਈ ਵੀ ਚੀਜ਼ ਮਾੜੀ ਨਹੀਂ ਹੁੰਦੀ, ਉਹਦੀ ਦੁਰਵਰਤੋਂ ਮਾੜੀ ਹੁੰਦੀ ਹੈ। ਇਸ ਕਰਕੇ ਕੋਈ ਨਸ਼ਾ ਨਾ ਕਰੋ ਮੇਰੇ ਭਰਾ, ਤੁਹਾਨੂੰ ਰੱਬ ਦਾ ਵਾਸਤਾ। ਜਿਹੜੇ ਨਸ਼ਾ ਕਰਦੇ ਨੇ ਉਹਨਾਂ ਨੂੰ ਬੇਨਤੀ ਹੈ ਵੀ ਛੱਡ ਕੇ ਦੋ ਕਾਰਡ ਡੋਡਿਆਂ ਦੇ ਲਾਓ, ਵਾਹਿਗੁਰੂ ਵਾਹਿਗੁਰੂ ਕਰੋ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤਾੜੀ ਮਾਰ ਦਿਓ। ਤੇ ਚਿੱਟੇ ਚੁੱਟੇ ਨਾਲੋਂ ਸਾਡੇ ਫੀਮ ਤੇ ਡੋਡੇ ਚੰਗੇ ਨਹੀਂ। ਮੈਂ ਅਮਲੀ ਨਾਲ ਵਿਆਹ ਨਹੀਂ ਕਰਾਉਣਾ, ਅਮਲੀ ਦੱਸ ਕੀ ਬੰਦੇ ਨਹੀਂ।
ਬਹੁਤ ਬਹੁਤ ਧੰਨਵਾਦ ਆਤੀ ਅੱਟ ਸ਼ੋਹੀ ਸਾਡਾ ਵੀਰ। ਤੁਸੀਂ ਨੇ ਜਿਉਣਾ ਮੋੜ ਫਿਲਮ ਦੇ ਵਿੱਚ ਵੀਰ ਨੂੰ ਵੇਖਿਆ ਸੋਸ਼ਲ ਮੀਡੀਆ ਦੇ ਉੱਪਰ, ਬੜਾ ਨਾਂ ਹੈ ਸਾਡੇ ਭਰਾ ਦਾ।